ਪ੍ਰਵੀਨ ਆ, ਮੇਰਾ ਫੋਨ ਦੇ ਯਾਰ। ਐਮਸੀ ਨੂੰ ਬੁਲਾਉਣਾ।
ਪ੍ਰਵੀਨ ਆਂਟੀ। ਬਾਲਟੀ।
ਹੱਥ ਕਿਸੇ ਨੇ ਨਹੀਂ ਪਾਉਣਾ, ਇੱਕ ਵਾਰ ਮੂੰਹ ਚ ਪਾਇਓ ਚਮਚਾ ਤੇ ਉਦੋਂ ਬਾਅਦ ਛੱਡ ਕੇ ਉਧਰੋਂ ਵਾਪਸ ਆ ਕੇ ਆ ਲਾਈਨ ਤੇ ਤੁਹਾਡਾ ਪੈਰ ਟੱਚ, ਜਿਹਦਾ ਪਹਿਲਾਂ ਹੋ ਗਿਆ ਉਹ first. Ready, steady, go. Parveen madam first. Very good, ਤਾੜੀਆਂ ਤਾੜੀਆਂ। ਚਲੋ ਨੈਕਸਟ ਤਿੰਨ ਦੁਬਾਰਾ ਵੀ ਕਰਨਾ। ਥੋੜਾ ਜਿਹਾ ਇੱਧਰ ਪਹਿਲਾਂ ਆ ਕੇ ਜਗ੍ਹਾ ਬਣਾਓ, ਅੱਗੇ ਨੂੰ ਹੋਵੋ, ਲਾਈਨ ਨੂੰ ਟੱਚ ਕਰੋ। ਇੱਧਰ ਦੇਖੋ, ਥੱਲੇ ਲਾਈਨ ਨੂੰ ਟੱਚ ਕਰੋ। ਰੈਡੀ ਆ? Ready, steady, go. Music, music please. Very good. ਤੁਹਾਡਾ ਕੌਰ ਨੋਟ ਕਰੀ ਮਣਾ, ਸੁਖਵੀਰ ਕੌਰ ਤੇ ਪ੍ਰਵੀਨ ਲਤਾ। ਨੈਕਸਟ ਆ ਜਾਓ, ਨੈਕਸਟ ਜਿਹੜੇ ਆਪਣੇ। ਨਹੀਂ, ਤੂੰ ਹਲੇ ਨਹੀਂ ਦੁਬਾਰਾ ਰਹਿੰਦੇ ਨਹੀਂ, ਹੋਰ ਹੋਰ ਰਹਿੰਦੇ ਨਹੀਂ ਬੋਲੇ। ਰੈਡੀ, ਸਟੈਡੀ, ਗੋ। ਜਿੱਤ ਗਈ, ਵੈਰੀ ਗੁੱਡ। ਮੈਂ ਕਿਹਾ ਸੀ ਵੀ ਸੋਫੀ ਜਿੱਤੇ। ਚਲੋ ਆਣਾ ਸੁਖਪ੍ਰੀਤ, ਪ੍ਰਵੀਨ ਲਤਾ ਤੇ ਸੁਖਵੀਰ, ਤਿੰਨਾਂ ਦਾ ਦੁਬਾਰਾ ਮੁਕਾਬਲਾ ਹੋਊਗਾ। ਇਹਨਾਂ ਤਿੰਨਾਂ ਚੋਂ ਜਿਹੜਾ ਫਸਟ ਆਊਗਾ ਉਹ ਫਸਟ ਪੋਜੀਸ਼ਨ ਤੇ ਕੱਢਿਆ ਜਾਊਗਾ। ਆ ਜਾ ਦੁਬਾਰਾ। ਪ੍ਰਵੀਨ, ਰੈਡੀ, ਸਟੈਡੀ, ਗੋ।
ਵਾਹ ਸੁਖਵੀਰ, ਸੁਖਵੀਰ is winner. ਲਿਖ ਲਓ ਇੱਥੇ ਨਿੰਬੂ, ਨਿੰਬੂ ਦੇ ਵਿੱਚ ਸੁਖਵੀਰ। ਚਾਰ ਘੜੇ ਆਪਣੇ ਕੋਲ ਚਾਰ ਆ ਨਾ। ਰਾਜਵਿੰਦਰ, ਸ਼ਿੰਦਰ ਕੌਰ, ਦਲਜੀਤ ਕੌਰ ਤੇ ਰਮਨ। ਪੰਜ ਬੰਦੇ ਨੇ। ਮਾੜੀ ਜਿਹੀ ਸਾਈਡ ਪਲੀਜ਼, ਇੱਥੇ ਸਪੇਸ ਦਿਓ, ਮੁੜ ਕੇ ਉਹਨਾਂ ਨੂੰ ਜਾਣਾ ਔਖਾ। ਪਲੀਜ਼ ਮਾੜੀ ਚੇਅਰ ਪਿੱਛੇ ਕਰ ਲਓ, ਥੋੜੀ ਜਿਹੀ ਚੇਅਰ ਪਿੱਛੇ ਕਰੋ ਪਲੀਜ਼। ਰਿਕੁਐਸਟ ਹੀ ਆ, ਮਾੜਾ ਸਾਈਡ ਤੇ ਹੋ ਜਾਓ। ਕੀ ਆ ਕਿ ਤੁਸੀਂ ਉੱਥੋਂ ਵਾਪਸ ਆ ਕੇ ਆਹ ਲਾਈਨ ਨੂੰ ਟੱਚ ਕਰਨਾ, ਜਿਹੜਾ ਇੱਥੇ ਪਹਿਲਾਂ ਪਹੁੰਚ ਗਿਆ ਉਹ ਫਸਟ। ਜਿਹਨੇ ਵੀ ਹੱਥ ਪਾਇਆ ਉਹ ਆਊਟ ਹੋਊਗਾ। Ready steady, ready steady go. Manjeet Kaur first, first. ਤੁਹਾਡਾ ਔਖਾ ਮੈਨੂੰ ਲੱਗਦਾ। ਪਿੱਛੇ ਪਿੱਛੇ ਸਹੀ ਜਾਣਾ। Are you ready? Aman ready ਕਿ ਨਹੀਂ? ਨਹੀਂ, ਹੋਰ ਕਿਸੇ ਨੂੰ ਲਾਉਣੇ ਆ? ਨਹੀਂ, ਇਹ ਨਹੀਂ ਰੈਡੀ। ਨੈਮਾ ਬੱਚੋ, ਬੱਚੇ ਨੂੰ ਸਾਈਡ ਤੇ ਕਰ ਲਓ ਪਲੀਜ਼। ਬਈ ਇੰਨਾ ਟਾਈਮ ਨਹੀਂ ਹੋਣਾ। ਇੱਧਰ ਨੂੰ ਹੱਥ ਛੱਡੋ, ਹੱਥ ਤੁਹਾਡਾ ਪਲੀਜ਼ ਜਮਾ ਸਹੀ ਹੈ। ਹੱਥ ਛੱਡੋ। ਰੈਡੀ ਸਟੈਡੀ ਗੋ ਫਾਸਟ। ਫਾਸਟ। ਤੁਹਾਡਾ ਕੀ ਨਾਮ ਆ? ਜਗਮੀਤ ਕੌਰ ਤੇ ਪਹਿਲਾਂ ਸ਼ਿੰਦਰਪਾਲ ਕੌਰ ਆਈ ਸੀਗੀ, ਦੋਨਾਂ ਦਾ। Okay, ready steady go. Very good, ਕਿਹੜਾ ਫਾਸਟ ਹੋ ਜਾਓ। ਸ਼ਿੰਦਰ ਕੌਰ ਫਾਸਟ ਹੈ, ਸ਼ਿੰਦਰ।
ਆਈ ਹੁੰਦਾਗਾ। ਚਲੋ, Game start, game start now. Chair ਨੂੰ ਹੱਥ ਨਹੀਂ ਲਾਉਣਾ, ਤੁਹਾਨੂੰ ਕਿਹਾ ਸੀ। ਵੈਰੀ ਰੋਂਗ, ਬਹੁਤ ਗਲਤ ਖੇਡਿਆ ਤੁਸੀਂ। ਚੇਅਰ ਦੇਖ ਕੇ ਬੈਠਣਾ, ਨਾ ਕਿ ਇੱਕ ਦੂਜੇ ਦੇ ਉੱਤੇ ਹੀ ਬਹਿ ਜਾਓ। ਗਲਤ ਆ ਇਹ। ਸਟਾਰਟ ਹੋਊਗਾ ਇਸ ਵਾਰ। ਚੇਅਰ ਵੇਖ ਕੇ ਬੈਠਣਾ। ਇੱਕ ਚੇਅਰ ਨੂੰ ਸਾਰਿਆਂ ਨੇ ਹੱਥ ਲਾਇਆ, ਕਿਸੇ ਨੇ ਚੇਅਰ ਨੂੰ ਹੱਥ ਨਹੀਂ ਲਾਉਣਾਗਾ। ਵੈਰੀ ਗੁੱਡ, ਇਸ ਵਾਰ ਸਹੀ ਆ। ਓਕੇ, ਚਲੋ ਦੁਬਾਰਾ। ਆਊਟਸਾਈਡ ਦੀ ਆਊਟਸਾਈਡ ਤੇ ਨਹੀਂ ਬਹਿਣਾ, ਤੁਸੀਂ ਆਪਦੀ ਸਾਈਡ ਵਾਲੀ ਕੁਰਸੀ ਤੇ ਬਹਿਣਾਗਾ। ਨਹੀਂ, ਇਹ ਗੇਮ ਦਾ ਰੂਲ ਨਹੀਂ ਹੈਗਾ ਕਿ ਤੁਸੀਂ ਦੂਜੀ ਸਾਈਡ ਤੋਂ ਆ ਕੇ ਕੁਰਸੀ ਤੇ ਦੂਜੀ ਸਾਈਡ ਬੈਠੋ। ਚਲੋ, it's okay, but ਮੈਂ ਤੁਹਾਨੂੰ ਰੂਲ ਦੱਸ ਰਹੀ। ਪਹਿਲਾਂ ਦੀ ਤਰ੍ਹਾਂ ਆਊਟਸਾਈਡ ਕਿਸੇ ਨੇ ਨਹੀਂ ਬੈਠਣਾ ਹੈਗਾ, ਨਹੀਂ ਫਿਰ ਉਹਨੂੰ ਆਊਟ ਮੰਨਿਆ ਜਾਊਗਾ। ਨਹੀਂ, ਮੈਨੂੰ ਸਮਝ ਨਹੀਂ ਆ ਰਹੀ ਇਸ ਗੱਲ ਦੀ ਵੀ ਕੁਰਸੀ ਨਾਲ ਹੀ ਚੱਕ ਕੇ ਤੁਰ ਜਾਂਦੇ ਆ, ਵੀ ਜਿੱਥੇ ਖੜ ਕੇ ਉੱਥੇ ਬਹਿ ਜਾਂਗੇ। ਇਹ ਰੋਂਗ ਰੋਂਗ ਆ ਤੁਹਾਡੀ ਗੇਮ।
ਦੁਬਾਰਾ ਦੁਬਾਰਾ, ਆਪਾਂ ਉਲਟੀ ਨਹੀਂ ਕਰਦੇ, ਦੁਬਾਰਾ। ਤੇ ਹੁਣ ਮੇਰੀ ਗੱਲ ਸੁਣੋ, ਜਿਹਨੇ ਫੈਸਲਾ ਸਹੀ ਹੋ ਗਿਆ। ਪਤਾ ਕੀ ਹੈ, ਕੁਰਸੀ ਨੂੰ ਹੱਥ ਨਹੀਂ ਲਾਉਣਾ। ਨੈਕਸਟ ਟਾਈਮ ਜੇ ਕੁਰਸੀ ਨੂੰ ਵੀ ਹੱਥ ਲਾਊ, ਉਹ ਵੀ ਆਊਟ ਮੰਨਿਆ ਜਾਊਗਾ। ਚਲੋ ਚਲੋ ਜਲਦੀ। ਆ ਧੱਕਾ ਨਹੀਂ ਮਾਰਨਾ ਬਈ, ਧੱਕਾ ਗਲਤ ਆ ਰਮਨ, ਗਲਤ ਆ, ਧੱਕਾ ਨਹੀਂ ਮਾਰੀਦਾ। ਇਹ ਰੌਲਾ ਨਹੀਂ ਪਾਉਣਾ ਇਹਦੇ ਵਿੱਚ ਕੋਈ। ਨਾ, ਰਮਨ ਪਹਿਲਾਂ ਹੀ ਆਊਟ ਸੀਗੀ। ਰਮਨ ਨੇ ਕੁਰਸੀ ਨੂੰ ਹੱਥ ਲਾਇਆ, ਮੈਂ ਦੇਖ ਰਹੀ ਸੀ, ਲਾਇਆ, ਮੇਰਾ ਧਿਆਨ ਸੀਗਾ। ਕੋਈ ਗੱਲ ਨਹੀਂ ਆਂਟੀ, ਕੰਪੀਟੀਸ਼ਨ ਇੱਕ ਵਾਰੀ ਹੋਰ ਹੋਊਗਾ ਹਲੇ। ਚਲੋ ਹੁਣ ਨੈਕਸਟ ਵਾਲੇ। ਚੇਅਰ ਕਿੱਧਰ ਲੈ ਗਏ? ਚੇਅਰ ਦੁਬਾਰਾ।
ਪਹਿਲੀ ਵਾਰ ਦੀ ਆਊਟ, ਪਹਿਲੀ ਵਾਰ ਦੀ। ਆ ਕੇ ਹੁਣ ਹੁਣ ਸਿਰਾ। ਜੈ ਹੋ। ਸਹੀ ਹੈ, ਸਹੀ ਹੈ, ਸਹੀ ਹੈ, ਕੋਈ ਚੱਕਰ ਨਹੀਂ। ਜੈ ਮਾਤਾ ਦੀ।
ਵੈਰੀ ਗੁੱਡ, ਮੈਂ ਚਾਹੁੰਦੀ ਸੀ ਸੁਖਵੀਰ ਜਿੱਤੂਗੀ। ਮੈਂ ਕਿਹਾ ਹੁਣ ਸੁਖਵੀਰ ਤੇ ਸੁਖਜੀਤ ਦੇ ਦੋ ਕੁਰਸੀਆਂ ਰੱਖੋ ਬਈ, ਉਹਨਾਂ ਦਾ ਕੰਪੀਟੀਸ਼ਨ ਹੋਣਾ ਦੋ ਜਣਿਆਂ ਦਾ। ਹੁਣ ਇੱਕ ਹੀ ਰੱਖਣਾ। ਹਾਂ, ਸੁਖਜੀਤ ਕੌਰ ਤੇ ਸੁਖਵੀਰ। Very good. The winner is Sukhvir Kaur.
Charge ਲਾ ਲਓ, ਚਾਰਜ ਹੀ ਨਹੀਂ ਲੈ ਕੇ।
Shinder Kaur ਆਪਾਂ ਤੇ ਚਰਖੇ ਵਾਲੀ ਚ ਸੁਖਪਾਲ ਕੌਰ।
ਚੱਲਦੇ ਹੁਣ।
ਦੀਦੀ ਨਾਲ ਹੀ ਹੋ ਜਾਓ ਇੱਧਰ ਨੂੰ।
ਸੈਕੰਡ ਹੈਗੀ ਹੈ ਨਿੰਬੂ ਵਾਲੀ ਗੇਮ ਦੀ ਸੁਖਵੀਰ ਕੌਰ। ਕਲੈਪਿੰਗ। ਨੈਕਸਟ ਸ਼ਿੰਦਰ ਕੌਰ ਘੜੇ ਵਾਲੀ ਚ।
ਤੁਸੀਂ ਵੀ ਜਾਓ ਕੋਲੇ ਖੜੋ ਜੀ। ਆਂਟੀ
ਆ ਲੋ ਜੀ, ਆਂਟੀ ਗੱਲ ਸੁਣੋ, ਉਹ ਫੋਟੋ ਹੋਰ ਆ ਇੱਕ ਉਹ ਬਾਅਦ ਚ। ਕਲੈਪਿੰਗ। ਪਾਲ ਕੌਰ ਚਰਖੇ ਵਾਲੀ ਗੇਮ 'ਚ ਫਸਟ ਆਏ ਆ। ਨੈਕਸਟ ਸਾਡੇ ਤੇ ਮਤਲਬ ਬਿਜਲੀ ਮਹਿਕਮੇ ਦੇ ਵਿੱਚ ਲੱਗੇ ਆ ਵੀਰ ਜੀ ਹੁਣੇ, ਤੇ ਉਹਨਾਂ ਨੂੰ ਸਾਨੂੰ ਬਹੁਤ ਹੀ ਮਾਣ ਸਨਮਾਨ ਦਿੱਤਾ ਹੈ। ਉਹਨਾਂ ਨੇ ਮਾਣ ਸਨਮਾਨ ਦੇ ਵਿੱਚ ਸਾਡੇ ਸ਼ੀਲਡਾਂ ਸਾਡੇ ਸਟਾਫ ਨੂੰ ਵੀ ਦੇਣੀਆਂ ਨੇ, ਤੇ ਮੈਂ ਉਹਨਾਂ ਨੂੰ ਕਹੂੰਗੀ ਕਿ ਇੱਥੇ ਆ ਕੇ ਇਨਾਮ ਆਪਦੇ ਹੱਥ ਦੇ ਨਾਲ ਸਾਰਿਆਂ ਨੂੰ ਦੇਣ।
ਸਾਡੇ ਬਹੁਤ ਸਤਿਕਾਰਯੋਗ ਐਮ ਸੀ ਵੀਰਪਾਲ ਕੌਰ ਜੀ, ਜੋ ਇੱਥੇ ਮੈਡਮ ਆ, ਉਹਨਾਂ ਨੂੰ ਸਨਮਾਨ ਕਰਨਗੇ ਤੇ ਉਹ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਅੱਜ ਦੇ ਜੋ ਵਿਸ਼ੇਸ਼ ਤੀਆਂ ਦਾ ਤਿਉਹਾਰ ਮਨਾ ਰਹੇ ਮਲੂਕਾ ਦੇ ਨਗਰ ਨਿਵਾਸੀਆਂ ਦੇ ਵਿੱਚ, ਜੋ ਅੱਜ ਇਸ ਧਰਮਸ਼ਾਲਾ ਦੇ ਵਿੱਚ ਸਾਡੀਆਂ ਮਾਤਾ, ਭੈਣਾਂ, ਵੀਰ, ਬਜ਼ੁਰਗ, ਸਾਡੀਆਂ ਜਿਹੜੀਆਂ ਛੋਟੀਆਂ ਬੱਚੀਆਂ ਆਈਆਂ, ਜਿਨ੍ਹਾਂ ਨੇ ਹੁਣ ਆਪਣੇ ਨਾਮ ਤਕਸੀਮ ਕੀਤੇ ਹੈ, ਤੇ ਜਾਂ ਇੱਥੋਂ ਦੇ ਸਟਾਫ ਹੈ, ਸੁਪਰਵਾਈਜ਼ਰ ਮੈਡਮਾਂ ਆਈਆਂ ਇੱਥੇ, ਤੇ ਜਿਹੜੀਆਂ ਇੱਥੇ ਬੱਚੀਆਂ ਆਈਆਂ, ਸਾਡੀਆਂ ਮਾਤਾ ਆਈਆਂ, ਭੈਣਾਂ ਆਈਆਂ, ਮੈਂ ਪਹਿਲਾਂ ਤਾਂ ਇਹਨਾਂ ਦਾ ਸਾਰਿਆਂ ਦਾ ਬਹੁਤ ਹੀ ਧੰਨਵਾਦ ਕਰਦਾ, ਜੀ ਆਇਆਂ ਕਹਿੰਦਾ ਇਹਨਾਂ ਨੂੰ। ਤੇ ਜੋ ਕਿ ਇਹਨਾਂ ਨੇ ਆਪਣਾ ਪ੍ਰੋਗਰਾਮ ਵਧੀਆ ਕੀਤਾ ਹੈ। ਇਸ ਤਰ੍ਹਾਂ ਜੋ ਪ੍ਰੋਗਰਾਮ ਹੁੰਦੇ ਰਹਿਣ, ਸਾਡਾ ਜਿਹੜਾ ਪੁਰਾਣਾ ਸੱਭਿਆਚਾਰ ਹੈ ਉਸ ਦੀ ਜਿਹੜੀ ਯਾਦ ਹੈ ਉਸ ਤਾਜ਼ੀ ਕੀਤੀ ਜਾਂਦੀ ਹੈ, ਕਿਉਂਕਿ ਅੱਗੇ ਜਿਹੜਾ ਹੁੰਦਾ ਸੀ ਸਮਾਂ ਹੁੰਦਾ ਸੀ, ਉਸ ਦੇ ਵਿੱਚ ਬੈਠ ਕੇ ਸਾਡੀਆਂ ਮਾਤਾ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਇਕੱਤਰ ਹੋ ਕੇ ਇੱਕ ਥਾਂ 'ਤੇ ਆਪਣਾ ਪ੍ਰੋਗਰਾਮ ਕਰਦੀਆਂ ਸੀ। ਪਰ ਹੁਣ ਉਹ ਪ੍ਰੋਗਰਾਮ ਜਿਹੜਾ ਅੱਜ ਇਹਨਾਂ ਨੇ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਮੈਂ ਕੀਤਾ, ਇਹਨਾਂ ਨੂੰ ਬਹੁਤ ਵਧਾਈ ਦਿੰਦਾ ਅਤੇ ਇਹਨਾਂ ਦਾ ਮੈਂ ਸਾਰੀਆਂ ਮਾਤਾ ਭੈਣਾਂ ਜਿੰਨੇ ਵੀ ਸਾਡੇ 'ਤੇ ਬੱਚੀਆਂ ਆਈਆਂ, ਸਾਡੇ ਬੱਚੇ ਹੈ, ਮੈਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜੀ ਆਇਆਂ ਨੂੰ। ਸਾਡੇ ਪਰਿਵਾਰ ਦੇ ਵੱਲੋਂ ਇਹ ਜੋ ਜਿੰਨੀਆਂ ਇੱਥੇ ਮੈਡਮ ਆਈਆਂ, ਉਹਨਾਂ ਨੂੰ ਜੋ ਮਾਣ ਸਨਮਾਨ ਦਿੱਤਾ ਜਾਣਾ ਸਾਡੇ ਪਰਿਵਾਰ ਕੰਨਿਓ, ਉਹ ਸਾਰੀਆਂ ਮੈਡਮਾਂ ਨੂੰ ਹੁਣ ਉਹ ਸਾਡੇ ਭੈਣ ਜੀ ਦੱਸ ਦੇਣਗੇ ਵੀ ਉਹਨਾਂ ਦੇ ਨਾਂ ਦੱਸੀ ਜਾਣਗੇ, ਅਸੀਂ ਉਹਨਾਂ ਨੂੰ ਤਕਸੀਮ ਕਰ ਦਿਆਂਗੇ।
ਸਾਡੇ ਸੁਪਰਵਾਈਜ਼ਰ ਮੈਮ ਬਹੁਤ ਹੀ ਸਤਿਕਾਰਯੋਗ ਬਿੰਦਰ ਕੌਰ, ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ ਤੇ ਸਾਡੇ ਪ੍ਰੋਗਰਾਮ ਦੇ ਵਿੱਚ ਆ ਕੇ ਸਾਡੀ ਰੌਣਕ ਵਧਾਈ ਹੈ ਪ੍ਰੋਗਰਾਮ ਦੀ। ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ। ਸਾਡੇ supervisor ma'am Swaranjit Kaur. Next supervisor madam Asha Kaur. Ma'am ਦੋ ਮੈਡਮ ਤਾਂ ਲੈ ਆਏ ਨਹੀਂ ਹੈਗੇ, ਤੁਸੀਂ ਲੈ ਲਓ, ਬਾਅਦ ਚੋਂ ਕਰ ਦਾਂਗੇ। ਓਕੇ, ਹਾਂਜੀ। ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਸਾਡੇ ਇਸ ਪ੍ਰੋਗਰਾਮ ਦੇ ਵਿੱਚ, ਬਹੁਤ ਮਦਦ ਕੀਤੀ ਹੈ ਉਹਨਾਂ ਨੇ। ਇਹ ਵੀਰ ਜੀ ਵੱਲੋਂ ਹੀ ਸਾਨੂੰ ਸਨਮਾਨਿਤ ਕੀਤਾ ਗਿਆ ਹੈਗਾ, ਇੰਨਾ ਮਾਣ ਸਨਮਾਨ ਦਿੱਤਾ ਗਿਆ ਹੈ। ਪਤਾ ਕੀ ਹੈ ਕਿ ਜੇ ਇਹ ਪ੍ਰੋਗਰਾਮ ਹੁੰਦਾ, ਇਹਦੇ ਵਿੱਚ ਇੱਕ ਹੌਸਲੇ ਦੀ ਹੀ ਲੋੜ ਹੁੰਦੀ ਹੈਗੀ ਤੇ ਇਹ ਚੀਜ਼ਾਂ ਨਾਲ ਬਹੁਤ ਹੌਸਲਾ ਮਿਲਦਾ ਹੈ ਤੇ ਅੱਗੇ ਤੋਂ ਵੀ ਹੋ ਸਕਦਾ ਇਹ ਤੋਂ ਵੀ ਵਧੀਆ ਪ੍ਰੋਗਰਾਮ ਹੋਵੇ। ਇਸ ਵਾਰ ਸਾਡੀ ਫਸਟ ਕੋਸ਼ਿਸ਼ ਆ, ਸਾਨੂੰ ਇੰਨਾ ਨਹੀਂ ਪਤਾ ਹੈਗਾ ਜਿੰਨਾ ਮਤਲਬ ਜਿੰਨਾ ਕੁ ਹੋ ਸਕਿਆ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਨੈਕਸਟ ਟਾਈਮ ਸ਼ਾਇਦ ਆਪਾਂ ਹੋਰ ਵੀ ਜ਼ਿਆਦਾ ਵਧੀਆ ਕਰੀਏ। ਵਾਲੇ ਸੀ ਸੁਖਵੀਰ ਕੌਰ, ਸੁਖਵੀਰ ਕੌਰ।
ਨੈਕਸਟ ਸ਼ਿੰਦਰ ਕੌਰ। ਨਹੀਂ, ਇਹ ਇਹਨਾਂ ਬੰਨਿਓ ਆ ਵੀਰ ਜੀ ਬੰਨਿਓ, ਉਹ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਸੀਗੀ। ਇਹ ਨਿੱਕੀ ਜਿਹੀ ਪਿਆਰੀ ਜਿਹੀ ਬੱਚੀ ਸਾਡੇ ਸਕੂਲ ਦੇ ਵਿੱਚ ਹੀ, ਆਂਗਣਵਾੜੀ ਦੇ ਵਿੱਚ ਹੀ ਇਹ ਪਹਿਲਾਂ ਪੜ੍ਹ ਕੇ ਗਈ ਆ।
ਪ੍ਰੋਗਰਾਮ ਦੇ ਵਿੱਚ ਪਹੁੰਚੀਆਂ ਸਾਡੀਆਂ ਮਾਤਾ, ਭੈਣਾਂ, ਵੀਰ, ਬਜ਼ੁਰਗ, ਦੂਰੋਂ ਨੇੜਿਓਂ ਜਿੰਨੇ ਵੀ ਕੋਈ ਸੰਗਤ ਆਈ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸਾਡੇ ਕੋਲੇ ਇਹ ਤਾਂ ਨਾਮ ਚਲੋ ਦਿੱਤੇ ਗਏ ਆ ਜੋ ਇਹਨਾਂ ਵਿੱਚ ਇੱਕ ਕੁਛ ਸਾਡੇ ਨਾਲ ਆਪਦੇ ਪਰਿਵਾਰਕ ਮੈਂਬਰ, ਰਿਸ਼ਤੇਦਾਰ ਵੀ ਆਏ ਆ, ਮੈਂ ਉਹਨਾਂ ਦਾ ਵੀ ਮਾਣ ਸਨਮਾਨ ਕਰਨਾ।
ਪਿਛਲੀ ਵਾਰੀ ਉਹਨਾਂ ਨੇ ਪ੍ਰੋਗਰਾਮ ਦੀ ਵੀਡੀਓ ਵੇਖੀਆਂ ਸਾਡੇ ਦੀਆਂ ਤੇ ਉਹ ਕਹਿੰਦੇ ਅਸੀਂ ਜਾਣਾ ਹੈ, ਤੇ ਗਾਂਹ ਉਹਨਾਂ ਦੇ ਮੁੰਡੇ ਦੇ ਸਹੁਰੇ ਵੀ ਪਹੁੰਚੇ ਹੋਏ ਆ, ਤੇ ਉਹਨਾਂ ਦਾ ਮੋਸਟ welcome ਕਰਦੇ ਆ ਜੀ, ਤੇ ਉਹਨਾਂ ਨੂੰ ਵੀਰ ਜੀ ਹੋਣੇ ਆਪਣੇ ਹੱਥਾਂ ਨਾਲ ਸਨਮਾਨਿਤ ਕਰਨਾ ਚਾਹੁੰਦੇ ਆ।
ਦੀਦੀ ਨਹੀਂ ਗਏ? ਦੀਦੀ ਵੀ ਨਾਲ
ਤੁਹਾਨੂੰ ਵੀ ਸਨਮਾਨਿਤ ਕਰਦੇ ਆ। ਵੈਸੇ ਅਮਨ ਦਾ ਹੀ ਬਹੁਤ ਯੋਗਦਾਨ ਹੈਗਾ, ਬਹੁਤ ਮਦਦ ਕੀਤੀ ਹੈ ਉਹਨਾਂ ਨੇ ਸਾਡੀ ਵੀ। ਸੁਖਪ੍ਰੀਤ, ਮੇਰੀ ਭੈਣ ਛੋਟੀ।
ਜੋ ਪ੍ਰੋਗਰਾਮ ਅੱਜ ਇੱਥੇ ਸਾਰੇ ਨਗਰ ਨਿਵਾਸੀਆਂ ਨੇ ਸਾਡੇ ਇਸ ਧਰਮਸ਼ਾਲਾ ਦੇ ਵਿੱਚ ਪ੍ਰੋਗਰਾਮ ਕੀਤਾ ਹੈ, ਪ੍ਰੋਗਰਾਮ ਕਰਦੇ ਰਹੋ, ਅੱਗੇ ਤੋਂ ਵੀ ਅਸੀਂ ਤੁਹਾਡਾ ਸਹਿਯੋਗ ਦਿੰਦੇ ਰਹਾਂਗੇ। ਅੱਗੇ ਤੋਂ ਵੀ ਮਾਤਾ ਭੈਣਾਂ ਨਾਲ ਦੇ ਚਰਨਾਂ 'ਚ ਬੇਨਤੀ ਹੈ ਕਿ ਜੇ ਵਧੀਆ ਪ੍ਰੋਗਰਾਮ ਅੱਗੇ ਤੋਂ ਇਹ ਤੋਂ ਵੀ ਇਹ ਤੋਂ ਵੀ ਵਧੀਆ ਪ੍ਰੋਗਰਾਮ ਰੱਖਾਂਗੇ ਕਿ ਸਾਡਾ ਸਹਿਯੋਗ ਤੁਹਾਡੇ ਨਾਲ ਰਹੂਗਾ। ਤੇ ਮੈਂ ਸਾਰਿਆਂ ਹੀ ਭੈਣਾਂ ਦਾ, ਮਾਤਾ, ਵੀਰ, ਬਜ਼ੁਰਗ ਜਿੰਨੇ ਇੱਥੇ ਆਏ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ ਆਇਆਂ।
Thank you ਵੀਰ ਜੀ, thank you ਬਹੁਤ ਬਹੁਤ ਤੁਹਾਡਾ।
ਕੋਈ ਨਾ ਕਰ ਲਓ ਜੇ ਤੁਸੀਂ ਕੋਈ ਪ੍ਰੋਗਰਾਮ ਕਰਨਾ।
ਇਹਦੀ ਬ੍ਰਾਈਟਨੈਸ ਨਹੀਂ ਹੈਗੀ ਹੈ ਨਾ ਦੀਦੀ।